USA ਇੱਕ ਐਦਾਂ ਦੀ ਕੰਟਰੀ ਹੈ ਜਿਹਦੇ ਲਈ ਤੁਹਾਨੂੰ ਮਿਨੀਮਮ ਅਮਾਉਂਟ ਪਹਿਲਾਂ ਕਹੀਏ 2 ਤੋਂ 2.5 3 ਲੱਖ ਤੱਕ ਦਾ ਖਰਚਾ ਹੈ। ਇੱਥੇ ਜ਼ਰੂਰੀ ਨਹੀਂ ਹੈ ਕਿ 7 ਬੈਂਡ ਵਾਲਾ ਬੱਚਾ, 5.5 6 ਵਾਲਾ, 6.5 ਵਾਲਾ ਬੱਚਾ ਜਾਏਗਾ। ਤੁਸੀਂ ਬਿਨਾਂ ਆਈਲੈਟਸ ਪੀਟੀਈ ਤੋਂ ਵੀ USA ਦੀ ਰਿਕੁਆਇਰਮੈਂਟ ਕੰਪਲੀਟ ਕਰ ਸਕਦੇ ਹੋ।
ਮਤਲਬ ਆਈਲਟਸ ਦੀ ਤੁਹਾਨੂੰ ਜ਼ਰੂਰਤ ਨਹੀਂ ਹੈ, ਪਰ ਇਹ ਤਾਂ ਸ਼ਰਤ ਹੋਊਗੀ ਕਿ ਬੱਚੇ ਨੂੰ ਇੰਗਲਿਸ਼ ਚੰਗੀ ਆਉਂਦੀ ਹੋਵੇ।
ਨਹੀਂ ਨਹੀਂ, ਐਮਬੈਸੀ ਆਫੀਸਰ ਨੇ ਨਹੀਂ ਦੇਖਣਾ ਕਿ ਤੁਹਾਡਾ is MR ਲੱਗਿਆ ਹੋਇਆ, ਉਹ ਦੇਖਣਗੇ ਕਿ ਬੱਚਾ ਕਿੰਨਾ ਕੌਨਫੀਡੈਂਸ ਲੈਵਲ ਦੇ ਨਾਲ ਬੋਲ ਰਿਹਾ ਹੈ। ਹੁਣ ਸਟੱਡੀ ਚਾਹੇ ਤੁਹਾਡੀ 2 ਸਾਲ ਦੀ ਹੈ, ਚਾਹੇ ਤੁਹਾਡੀ 3 ਸਾਲ ਦੀ ਹੈ, ਚਾਹੇ 4 ਦੀ ਹੈ, ਚਾਹੇ 5 ਸਾਲ ਦੀ ਹੈ, ਵੀਜ਼ਾ 5 ਇਅਰ ਦਾ ਸਟੈਂਪ ਹੋ ਕੇ ਹੀ ਆਉਣਾ। ਉਸ ਤੋਂ ਬਾਅਦ ਜਿਹੜੀ ਫੀਸ ਹੈ ਤੁਹਾਡੀ ਆਫਟਰ ਵੀਜ਼ਾ ਜਾਏਗੀ। ਜਿਸ ਦਿਨ ਪਾਸਪੋਰਟ ਤੇ ਵੀਜ਼ਾ ਸਟੈਂਪ ਹੋ ਕੇ ਆ ਗਿਆ, ਤਦ ਫੀਸ ਜਾਏਗੀ ਤੁਹਾਡੀ। ਬਹੁਤ ਸਾਰੀ ਯੂਨੀਵਰਸਿਟੀ ਜਸਟ $50 ਵੀ ਲੈ ਕੇ ਆ ਜਾਂਦੇ ਨੇ, ਜਿੱਦਾਂ ਪ੍ਰੋਸਪੈਕਟ ਦੀ ਫੀਸ ਕਹਿ ਸਕਦੇ ਹੋ ਆਪਾਂ ਕਿ ਜਸਟ ਤੁਸੀਂ ਸਾਨੂੰ ਐਡਮਿਸ਼ਨ ਫੀਸ ਦਿਓ ਆਪਣੀ, 50 ਡਾਲਰ, $50 ਪੇ ਕਰਕੇ ਆ ਜਾਓ।
ਬਸ ਸਿਰਫ $50 ਦੇ ਵਿੱਚ। ਕਿੰਨੇ ਗੈਪ ਵਾਲਿਆਂ ਦੇ ਲਈ ਜਿਹੜਾ ਵੀਜ਼ਾ ਉਹ ਮਿਲ ਰਿਹਾ ਹੈ?
ਹਾਂਜੀ, ਦੇਖੋ, USA maximum 10 ਸਾਲ ਦਾ ਗੈਪ ਅਸੈਪਟੇਬਲ ਕਰਦਾ ਹੈ।
10 ਸਾਲ,
ਮੈਕਸਿਮਮ 10 ਸਾਲ ਦਾ, ਵੱਧ ਵਾਲਾ ਵੀ ਆ ਸਕਦਾ ਬੱਚਾ, ਬਟ ਜਸਟੀਫਾਈ ਕਰਕੇ ਆਵੇ ਮੇਰੇ ਕੋਲ।
10 ਸਾਲ ਜਸਟੀਫਾਈ ਹੋ ਰਿਹਾ।
10 ਸਾਲ ਜਸਟੀਫਾਈ ਹੋ ਰਿਹਾ। 10ਵੀਂ, 12ਵੀਂ, ਗ੍ਰੈਜੂਏਟ, ਕੋਈ ਡਿਪਲੋਮਾ, ਕੋਈ ਡਿਗਰੀ, ਇਹੀ ਡਾਕੂਮੈਂਟ ਰਿਕੁਆਇਰਡ ਹੁੰਦੇ ਨੇ। ਇੱਥੇ ਕੋਈ ਇਹ ਕਹਿ ਸਕਦੇ ਹੋ ਕਿ ITR ਚਾਹੀਦੀਆਂ ਨੇ ਆਪਾਂ ਨੂੰ, ਕੋਈ CA report ਚਾਹੀਦੀ ਹੈ, ਇੱਦਾਂ ਦਾ ਕੁਝ ਵੀ ਨਹੀਂ ਚਾਹੀਦਾ। 28 ਲੱਖ ਤੇ 3 ਲੱਖ 'ਚ ਬਹੁਤ ਫਰਕ ਹੈ ਜੀ। ਜਿਨ੍ਹਾਂ ਦਾ ਬਜਟ ਨਹੀਂ ਹੈ, ਬੱਚੇ ਬਾਹਰ ਪੜ੍ਹਨ ਦੇ ਲਈ ਇੰਟਰਸਟਡ ਨੇ, ਸਪੈਸ਼ਲੀ USA ਜਾਣ ਦੇ ਲਈ ਨੇ, ਇੱਕ ਤਾਂ ਉਹਨਾਂ ਵਾਸਤੇ ਫਾਇਦੇ ਦੀ ਗੱਲ ਹੈ ਕਿ ਬਹੁਤ ਥੋੜ੍ਹੀ ਅਮਾਉਂਟ ਦੇ ਵਿੱਚ USA ਨੂੰ ਅਪਰੋਚ ਕਰ ਸਕਦੇ ਹੋ ਤੁਸੀਂ।
ਦੋਸਤੋ, ਤੁਸੀਂ Rozana Spokesman ਦੇਖ ਰਹੇ ਹੋ ਤੇ ਮੈਂ ਸ਼ੈਸ਼ਵ ਨਾਗਰਾ ਤੁਹਾਡੇ ਸਾਰਿਆਂ ਦਾ ਸਵਾਗਤ ਕਰਦਾ। ਜੇ ਤੁਸੀਂ ਵੀ US ਦੇ ਵਿੱਚ ਜਾ ਕੇ ਪੜ੍ਹਾਈ ਕਰਨਾ ਚਾਹੁੰਦੇ ਹੋ, ਉੱਥੇ ਜਾ ਕੇ ਘੁੰਮਣਾ ਚਾਹੁੰਦੇ ਹੋ, ਤਾਂ ਇਸ ਵੀਡੀਓ ਨੂੰ ਜ਼ਰੂਰ ਅਖੀਰ ਤੱਕ ਦੇਖਿਓ, ਕਿਉਂਕਿ ਤੁਹਾਡੇ ਕਈ ਸਵਾਲਾਂ ਦੇ ਤੁਹਾਨੂੰ ਜਵਾਬ ਮਿਲਣਗੇ ਕਿ ਫਾਈਲਿੰਗ ਵੇਲੇ ਤੁਹਾਨੂੰ ਕਿਹੜੀਆਂ-ਕਿਹੜੀਆਂ ਦਿੱਕਤਾਂ ਪਰੇਸ਼ਾਨੀਆਂ ਆ ਸਕਦੀਆਂ ਨੇ, ਕਿਹੜੇ-ਕਿਹੜੇ ਡਾਕੂਮੈਂਟੇਸ਼ਨਸ ਦੀ ਤੁਹਾਨੂੰ ਜਿਹੜੀ ਲੋੜ ਹੈ, ਜਾਂ ਉਸ ਤੋਂ ਇਲਾਵਾ ਕਿਵੇਂ ਤੁਸੀਂ ਬਾਹਰ ਜਾ ਸਕਦੇ ਹੋ, ਕਿਵੇਂ ਤੁਸੀਂ ਆਪਣਾ ਵੀਜ਼ਾ ਲਗਵਾ ਸਕਦੇ ਹੋ। ਸਾਰੀਆਂ ਜਿਹੜੀਆਂ ਗੱਲਾਂ ਦੇ ਜਵਾਬ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲਣਗੇ, ਕਿਉਂਕਿ ਅੱਜ ਅਸੀਂ Sky Orbit ਦੇ ਜਿਹੜੇ ਇਮੀਗ੍ਰੇਸ਼ਨ ਦੇ ਆਫਿਸ ਦੇ ਵਿੱਚ ਪਹੁੰਚੇ ਤੇ ਮੇਰੇ ਨਾਲ ਗੁਰਪ੍ਰੀਤ ਕੌਰ ਮੈਡਮ ਮੌਜੂਦ ਨੇ, ਸੀਨੀਅਰ ਜਿਹੜੇ ਵੀਜ਼ਾ ਐਡਵਾਈਜ਼ਰ ਨੇ। ਸਭ ਤੋਂ ਪਹਿਲਾਂ ਮੈਮ ਤੁਹਾਡਾ ਸਵਾਗਤ ਹੈ। ਸੋ 2023 ਤੁਹਾਡੇ ਲਈ ਕਿਵੇਂ ਦਾ ਰਿਹਾ?
ਬਹੁਤ ਵਧੀਆ ਜੀ।
ਕਿੰਨੇ ਕੁ ਵੀਜ਼ਾ ਜਿਹੜੇ ਤੁਹਾਡੇ ਕੋਲੇ ਕੁਆਇਰੀਜ਼ ਆ ਰਹੀਆਂ ਨੇ? ਮੈਂ ਦੇਖ ਰਿਹਾ ਸੀਗਾ ਕਿ ਲਗਾਤਾਰ ਤੁਹਾਡਾ ਜਿਹੜਾ ਫੋਨ ਦੀ ਰਿੰਗ ਉਹ ਵੱਜੀ ਜਾ ਰਹੀ ਹੈ, ਕਾਲਸ ਆਈ ਜਾ ਰਹੀਆਂ ਨੇ।
ਹਾਂਜੀ,
ਸੋ ਕਿੰਨਾ ਕੁ 23 ਦੇ ਵਿੱਚ ਕਿੰਨੇ ਕੁ ਬੱਚਿਆਂ ਦੇ ਲਈ ਜਿਹੜਾ ਸਕਸੈਸ ਰੇਟ ਰਿਹਾ, ਜਾਂ ਤੁਹਾਡੇ ਕੋਲੇ ਕਿੰਨੇ ਕੁ ਬੱਚਿਆਂ ਦੀਆਂ ਇਨਕੁਆਇਰੀਆਂ ਆਈਆਂ?
ਓਕੇ, 2023 ਦੇ ਵਿੱਚ ਵੈਸੇ ਤਾਂ ਨਵਾਂ ਸਾਲ ਸਭ ਲਈ ਬਹੁਤ ਵਧੀਆ ਹੈ ਔਰ USA ਦੀ ਕੁਐਰੀਜ਼ ਅੱਛੀਆਂ ਆ ਰਹੀਆਂ ਨੇ, ਕਿਉਂਕਿ ਇਸ ਟਾਈਮ USA trend ਦੇ ਵਿੱਚ ਹੈ ਜੀ।
ਹੂੰ ਹੂੰ
USA ਦੇ ਵਿੱਚ ਸਕਸੈਸ ਰੇਟ ਬਹੁਤ ਅੱਛਾ ਚੱਲ ਰਿਹਾ, ਸੋ ਉਹਦੇ ਕਰਕੇ ਕੁਐਰੀਜ਼ ਪ੍ਰੋਪਰ ਆਉਂਦੀਆਂ ਨੇ।
ਹੂੰ ਹੂੰ
24 ਆਰ ਸਾਡੀ ਐਡ ਚੱਲਦੀ ਹੈ, ਐਨੀ ਟਾਈਮ ਕਾਲ ਆਉਂਦੀ ਹੈ, ਸਾਡੀ ਕਾਲ ਆਉਂਦੀ ਹੈ ਤੇ ਸਾਡੇ ਕੋਲ ਕਾਲ ਪਹੁੰਚਦੀ ਹੈ। ਮਾਰਨਿੰਗ ਅਸੀਂ ਕਾਲ ਦਾ ਰਿਵਰਟ ਦਿੰਦੇ ਹਾਂ, ਬੱਚੇ ਦੇ ਕੁਐਰੀਜ਼ ਕਰਦੇ ਹਾਂ, ਵਿਦਆਊਟ ਆਈਲੈਟਸ ਦੋਨੋਂ ਕੁਐਰੀਜ਼ ਆ ਰਹੀਆਂ ਨੇ ਸਾਡੇ ਕੋਲ। ਬੱਚੇ ਪਹੁੰਚ ਵੀ ਰਹੇ ਨੇ ਸਾਡੇ ਕੋਲ, ਕਾਉਂਸਲਿੰਗ ਲੈ ਕੇ ਜਾ ਰਹੇ ਨੇ, ਪੋਜ਼ਿਟਿਵ ਨੇ।
ਹੂੰ ਅੱਛਾ, ਇਸ ਤੋਂ ਇਲਾਵਾ ਜੇ ਮੈਂ ਗੱਲ ਕਰਾਂ ਤਾਂ ਸਿਨੈਰੀਓ ਕੀ ਚੱਲ ਰਿਹਾ ਹੈ ਕਿ US ਕਿੰਨਾ ਕੁ ਲੀਨੀਅੰਟ ਚੱਲ ਰਿਹਾ ਹੈ, ਵੀਜ਼ਾਸ ਆ ਰਹੇ ਨੇ ਕਿੰਨੇ ਕੁ, ਉਹਦੇ ਉਸ ਹਿਸਾਬ ਦੇ ਨਾਲ ਜੇ ਮੈਂ ਗੱਲ ਕਰਾਂ?
ਸਨੈਰੀਓ ਪਿਛਲੇ ਸਾਲ ਤੁਸੀਂ ਦੇਖਿਆ ਹੋਵੇਗਾ, ਸਕਸੈਸ ਰੇਟ USA ਦਾ ਬਹੁਤ ਅੱਛਾ ਰਿਹਾ। ਅਪਰੋਕਸ 2 ਤੋਂ 2.5 ਲੱਖ ਵੀਜ਼ਾ ਅਪਰੂਵ ਕੀਤੇ ਨੇ USA ਨੇ, ਕਿਉਂਕਿ ਉਹਨਾਂ ਨੇ ਅਫੀਸ਼ੀਅਲ ਸਾਈਟ ਤੇ ਜਾ ਕੇ ਵੀ ਬੋਲਿਆ ਸੀ ਕਿ 10 ਲੱਖ ਦੇ above USA study visa approve ਕਰਨਗੇ।
ਬਿਲਕੁਲ। ਹੂੰ ਹੂੰ
ਸੋ ਜਿੰਨੇ ਵੀ ਬੱਚੇ ਇੰਟਰਵਿਊ ਦੇਣਗੇ ਨੇ, ਚਾਹੇ ਦਿੱਲੀ ਹੋਇਆ ਚਾਹੇ ਮੁੰਬਈ ਹੋਇਆ, 100% ਸਕਸੈਸ ਰੇਟ ਰਿਹਾ ਇਸ ਵਾਰੀ ਉੱਥੇ।
ਹੂੰ ਹੂੰ
ਔਰ ਰਹੀ ਗੱਲ, ਕਿਉਂਕਿ ਇੰਟਰਵਿਊ ਬੇਸਡ ਵੀਜ਼ਾ, ਬੱਚਾ ਇੰਟਰਵਿਊ ਦੇਣ ਜਾਂਦਾ, ਪ੍ਰੋਬੇਸ਼ਨ ਹੁੰਦੀ ਆ ਵਾ, ਸੋ ਸਿਨੈਰੀਓ ਉਹਦੇ ਅਕੋਰਡਿੰਗ ਹੀ ਚੱਲਦਾ। ਬੱਚੇ ਨੂੰ ਪਤਾ ਕਿ ਫਾਈਲਿੰਗ।
ਮਤਲਬ ਇੱਕ ਜਿਹੜੀ ਪਹਿਲਾਂ ਇਹ ਵੀ ਗੱਲ ਸੁਣਨ ਨੂੰ ਆਉਂਦੀ ਹੁੰਦੀ ਸੀ ਕਿ ਯੂਐਸ ਦੀ ਇੰਟਰਵਿਊ ਦਾ ਟਾਈਮ ਨਹੀਂ ਮਿਲਦਾ, ਤੇ ਇਹ ਚੀਜ਼ ਹੁਣ ਖਤਮ ਹੋ ਚੁੱਕੀ ਹੈ ਕਿ ਇੰਟਰਵਿਊ ਦਾ ਟਾਈਮ ਜਲਦੀ ਮਿਲ ਜਾਂਦਾ?
ਜੀ ਜ਼ਰੂਰ, ਇੰਟਰਵਿਊ ਦੇ ਸਲੋਟ ਅਵੇਲੇਬਲ ਨੇ, ਬੱਚੇ ਦੀ I-20 time ਤੇ ਆਏਗੀ, CGI form time ਤੇ ਫਿਲ ਹੋਏਗਾ, ਐਮਬੈਸੀ ਇੰਟਰਵਿਊ ਡੇਟ ਪ੍ਰੋਵਾਈਡ ਕਰਵਾਉਂਦੀ ਹੈ।
ਅੱਛਾ, ਮੰਨ ਲਓ ਜੇ ਬੱਚਾ ਅੱਜ ਤੁਹਾਡੇ ਕੋਲੇ ਆ ਜਾਂਦਾ, ਉਹਦੀ I-20 ਤੁਸੀਂ ਕਿੰਨੇ ਕੁ ਟਾਈਮ ਤੱਕ ਮੰਗਵਾ ਕੇ ਦੇ ਦਿੰਦੇ ਹੋ?
ਅਗਰ ਬੱਚਾ ਅੱਜ ਡਾਕੂਮੈਂਟ ਸਬਮਿਸ਼ਨ ਕਰਵਾ ਕੇ ਜਾਂਦਾ ਮੇਰੇ ਕੋਲ, ਪ੍ਰੋਪਰ ਉਹਦੇ ਜੋ ਡਾਕੂਮੈਂਟ ਮੈਨੂੰ ਰਿਕੁਆਇਰਡ ਨੇ ਉਹ ਦੇ ਕੇ ਜਾ ਰਿਹਾ, ਵਿਦਇਨ 15 ਟੂ 20 ਵਰਕਿੰਗ ਡੇਜ਼ ਦੇ ਵਿੱਚ ਮੈਂ ਉਹਦੇ I-20 receive ਕਰਵਾ ਕੇ ਦੇ
20 ਤੋਂ 25 ਦਿਨਾਂ ਦੇ ਵਿੱਚ ਤੁਹਾਡੇ ਕੋਲੇ ਮੰਨ ਕੇ ਚੱਲੀਏ ਜਾਂ ਕਹਿ ਲਈਏ 15 ਤੋਂ 20 ਦਿਨਾਂ ਦੇ ਵਿੱਚ।
15 ਤੋਂ 20 ਦਿਨਾਂ ਦੇ ਵਿੱਚ ਅਸੀਂ ਵਰਕਿੰਗ ਡੇਜ਼ ਦੇ ਵਿੱਚ ਬੱਚੇ ਦੀ I-20 receive ਕਰਵਾ ਕੇ
ਅੱਛਾ, ਉਸ ਤੋਂ ਬਾਅਦ ਜਿਹੜੀ ਇੰਟਰਵਿਊ ਦਾ ਟਾਈਮ ਕਿੰਨੇ ਟਾਈਮ ਦੇ ਵਿੱਚ ਲੈ ਕੇ ਦੇ ਦਿੰਦੇ ਹੋ?
ਦੇਖੋ, ਗੁੱਡ ਲੱਕ ਹੈ, ਮਿਲ ਸਕਦਾ ਹੈ ਸ਼ਾਇਦ ਅਸੀਂ ਐਮਬੈਸੀ ਫੀਸ ਡਨ ਕਰਨ ਤੋਂ ਬਾਅਦ।
ਅੱਛਾ, ਇਹਦੇ ਵਿੱਚ ਮੈਨੂੰ ਇਹ ਚੀਜ਼ ਜ਼ਰੂਰ ਦੱਸਿਓ ਕਿ ਇਹਦੇ ਵਿੱਚ ਕੋਈ ਪੇਡ ਇੰਟਰਵਿਊ ਦਾ ਸਲੋਟ ਵੀ ਹੁੰਦਾ? ਕਿਉਂਕਿ
ਨਹੀਂ, ਇਹ ਬੱਚਿਆਂ ਦੇ ਐਕਚੁਅਲੀ ਇਹ ਸੁਣਨ ਚ ਆਇਆ, ਤੁਸੀਂ ਵੀ ਦੇਖਿਆ, ਬਹੁਤ ਸਾਰੇ ਇਮੀਗ੍ਰੇਸ਼ਨਸ ਨੇ ਜਿਹੜੇ ਕਹਿੰਦੇ ਨੇ ਸਾਡੇ ਹੈਕਰ ਬਿਠਾਏ ਨੇ, ਅਸੀਂ ਮਹੀਨਾ ਪਹਿਲਾਂ ਚੱਕਦੇ ਆ, 2 ਮਹੀਨੇ ਪਹਿਲਾਂ
ਕਿ ਬੱਚਿਆਂ ਨੇ ਮੈਨੂੰ ਇਹ ਦੱਸਿਆ ਕਿ ਇਹਨਾਂ ਨਾਲ ਜਦੋਂ ਸਾਡੀ ਗੱਲ ਹੁੰਦੀ ਹੈ ਕਿ ਇਹ ਪੇਡ ਸਲੋਟ ਹੁੰਦੇ ਨੇ, ਐਦਾਂ ਦੀ ਕੋਈ ਚੀਜ਼
ਨਹੀਂ, ਐਦਾਂ ਦਾ ਕੋਈ ਇਸ਼ੂ ਨਹੀਂ ਹੈਗਾ ਜੀ, ਪੇਡ ਸਲੋਟ ਨਹੀਂ ਮਿਲਦੇ ਹੈਗੇ। ਸਲੋਟ ਤੁਸੀਂ ਐਮਬੈਸੀ ਨੂੰ ਐਮਬੈਸੀ ਫੀਸ ਦੋਗੇ ਤਾਂ ਐਮਬੈਸੀ ਆਪਣੇ ਆਪ ਹੀ ਪ੍ਰੋਵਾਈਡ ਕਰਵਾਏਗੀ।
ਮਤਲਬ ਇਹ ਨਹੀਂ ਹੈਗਾ ਕਿ ਜੇ ਤੁਸੀਂ ਪੈਸੇ ਪੇਡ ਸਲੋਟ ਲਓਗੇ ਤਾਂ ਤੁਹਾਨੂੰ ਮਿਲ ਜੂਗਾ, ਐਦਾਂ ਦੀ ਫੇਕ ਚੀਜ਼ ਹੈ?
ਐਦਾਂ ਦਾ ਕੋਈ ਇਹਦਾ ਇਹ ਫੇਕ ਚੀਜ਼ ਹੈ ਜੀ। ਐਮਬੈਸੀ ਨੂੰ ਜੋ ਆਪਾਂ ਉਹਦੀ ਡਿਮਾਂਡ ਹੈ ਉਹ ਕੰਪਲੀਟ ਕਰਕੇ ਦੇ ਰਹੇ ਹਾਂ, ਐਮਬੈਸੀ ਆਪਾਂ ਨੂੰ ਉਹਦੇ ਰਿਟਰਨ ਦੇ ਰਹੀ ਹੈ। ਐਮਬੈਸੀ ਨੂੰ ਆਪਾਂ ਉਹਦੀ ਐਮਬੈਸੀ ਫੀਸ ਦਿੱਤੀ ਹੈ। ਐਮਬੈਸੀ ਦੇ ਵਿੱਚ ਕੋਈ ਨਾ ਥੋੜੀ ਨਾ ਆਪਣਾ ਬੈਠਾ ਕਿ ਉਹ ਆਪਾਂ ਨੂੰ ਐਕਸਟਰਾ ਪੇਡ ਲੈ ਕੇ ਇੰਟਰਵਿਊ ਦੀ ਸਲੋਟ ਪ੍ਰੋਵਾਈਡ ਕਰਵਾਏਗਾ। ਐਦਾਂ ਦਾ ਕੋਈ ਇਸ਼ੂ ਨਹੀਂ ਹੈਗਾ ਜੀ। ਸਾਡੇ ਇੱਥੇ ਕੋਈ ਬੱਚਿਆਂ ਨੂੰ ਕੋਈ ਪ੍ਰੋਬਲਮ ਨਹੀਂ ਆ ਰਹੀ ਇਸ ਚੀਜ਼ ਦੇ ਰਿਲੇਟਡ। ਆਪਾਂ ਬੱਚੇ ਦੀ ਐਮਬੈਸੀ ਫੀਸ ਡਨ ਕਰਵਾਈ ਔਰ ਉਹਨਾਂ ਦੇ ਇੰਟਰਵਿਊ ਸਲੋਟ ਪਿਕ ਕਰਕੇ ਦਿੱਤੇ।
ਅੱਛਾ, ਮੰਨ ਲਓ I-20 ਆ ਗਈ, ਉਸ ਤੋਂ ਬਾਅਦ ਚ ਕਿੰਨੇ ਕੁ ਟਾਈਮ ਤੱਕ ਜਿਹੜਾ ਇੰਟਰਵਿਊ ਦਾ ਟਾਈਮ ਮਿਲ ਜਾਂਦਾ ਹੈ?
ਗੁੱਡ ਲੱਕ, ਕਈ ਬੱਚਿਆਂ ਨੂੰ 2-4 ਦਿਨਾਂ ਦੇ ਵਿੱਚ ਵੀ ਮਿਲਿਆ, ਬਟ ਮੈਕਸਿਮਮ ਟਾਈਮ ਤੁਸੀਂ ਇੱਕ ਵਾਰ ਹਾਂਜੀ, ਮੈਕਸਿਮਮ 20 ਟੂ 25 ਡੇਜ਼ ਦੇ ਵਿੱਚ ਪਿਕ ਹੋ ਜਾਂਦੀ ਹੁੰਦੀ ਹੈ, ਕਿਉਂਕਿ ਚਲੋ ਸਲੋਟ ਅਵੇਲੇਬਲ ਰਹਿੰਦੇ ਨੇ ਹਰ ਟਾਈਮ।
ਮਿਨੀਮਮ ਮਤਲਬ 2-4 ਦਿਨ ਦੇ ਵਿੱਚ ਵੀ ਮਿਲ
ਕਈ ਵਾਰ ਕੀ ਹੁੰਦਾ, ਥੋੜੇ ਡਿਲੇ ਮਿਲ ਰਹੇ ਹੁੰਦੇ ਨੇ, ਸੋ ਅਸੀਂ ਵੇਟ ਕਰਦੇ ਹਾਂ ਬੱਚੇ ਦੇ ਇਨਟੇਕ ਦੇ ਅਕੋਰਡਿੰਗ। ਜਿੱਦਾਂ ਮੰਨ ਕੇ ਚਲੋ ਮਈ ਇਨਟੇਕ ਹੈ, ਮੈਨੂੰ ਮਾਰਚ 'ਚ ਮਿਲ ਰਿਹਾ ਤਾਂ ਮੈਂ ਪਿਕ ਕਰੂੰਗੀ, ਬਟ ਅਗਰ ਜੂਨ 'ਚ ਜਾ ਕੇ ਮਿਲ ਰਿਹਾ, ਮਾਰਚ ਇਨਟੇਕ ਦੇ ਲਈ ਨਹੀਂ ਮੈਂ ਪਿਕ ਕਰ ਸਕਦੀ ਨਾ ਪਹਿਲੇ, ਤਾਂ ਮੈਂ ਵੇਟ ਕਰਦੀ ਹਾਂ ਬੱਚੇ ਦੇ ਲਈ ਕਿ ਬੱਚੇ ਦੇ ਅਕੋਰਡਿੰਗ ਵੀ ਚੱਲਿਆ ਜਾਵੇ, ਅਸੀਂ ਵੀ ਕੰਫਰਟ ਰਹੀਏ, ਤਾਂ ਜੋ ਬੱਚੇ ਦਾ ਇਨਟੇਕ ਕਵਰ ਹੋ ਜਾਵੇ।
ਅੱਛਾ, ਇਹਦੇ ਵਿੱਚ ਗੈਪ ਕਿੰਨਾ ਕੁ ਜਿਹੜਾ ਤੁਸੀਂ ਤੁਹਾਡੇ ਕੋਲੇ ਕਿੰਨੇ ਕੁ ਗੈਪ ਵਾਲਾ ਬੱਚਾ ਤੁਹਾਡੇ ਕੋਲੇ ਆ ਸਕਦਾ ਹੈ, ਕਿੰਨੇ ਕੁ ਗੈਪ ਵਾਲਿਆਂ ਦੇ ਲਈ ਜਿਹੜਾ ਵੀਜ਼ਾ ਉਹ ਮਿਲ ਰਿਹਾ ਹੈ?
ਦੇਖੋ, USA maximum 10 ਸਾਲ ਦਾ ਗੈਪ ਅਸੈਪਟੇਬਲ ਕਰਦਾ ਹੈ।
10 ਸਾਲ।
ਮੈਕਸਿਮਮ 10 ਸਾਲ ਦਾ, ਵੱਧ ਵਾਲਾ ਵੀ ਆ ਸਕਦਾ ਬੱਚਾ, ਬਟ ਜਸਟੀਫਾਈ ਕਰਕੇ ਆਵੇ ਮੇਰੇ ਕੋਲ।
10 ਸਾਲ ਜਸਟੀਫਾਈ ਹੋ ਰਿਹਾ ਹੈ?
10 ਸਾਲ ਜਸਟੀਫਾਈ ਹੋ ਰਿਹਾ, ਉਹ ਜਸਟੀਫਾਈ ਉਹ ਕਰਵਾ ਰਿਹਾ ਤਾਂ ਵੀ ਵੈਲ ਐਂਡ ਗੁੱਡ ਹੈ, ਬਟ ਯੂਨੀਵਰਸਿਟੀ ਕਹਿ ਰਹੀ ਹੈ ਕਿ ਤੁਸੀਂ 10 ਸਾਲ ਵਿਦਆਊਟ ਜਸਟੀਫਿਕੇਸ਼ਨ ਮੇਰੇ ਕੋਲ ਆ ਸਕਦੇ ਹੋ, ਆਪਾਂ ਵਿਦਆਊਟ ਜਸਟੀਫਿਕੇਸ਼ਨ ਉਹਦੀ ਯੂਨੀਵਰਸਿਟੀ ਨੂੰ ਪ੍ਰੋਫਾਈਲ ਦੇ ਸਕਦੇ ਹਾਂ।
ਮਤਲਬ ਕਿ ਬੱਚਾ ਚਾਹੇ 10 ਸਾਲ ਕੁਝ ਵੀ ਨਾ ਕੀਤਾ ਹੋਵੇ, ਤਾਂ ਵੀ ਯੂਨੀਵਰਸਿਟੀ
ਕੁਝ ਵੀ ਨਾ ਕੀਤਾ ਹੋਵੇ ਜੀ, ਯੂਨੀਵਰਸਿਟੀ ਅਸੈਪਟ ਕਰ ਰਹੀ ਹੈ। ਉਹ USA ਦੀ ਰਿਕੁਆਇਰਮੈਂਟ ਹੈ ਕਿ ਤੁਸੀਂ 10 ਸਾਲ ਦਾ ਗੈਪ ਲੈ ਕੇ ਮੇਰੇ ਕੋਲ ਆ ਸਕਦੇ ਹੋ। ਹਾਂਜੀ, ਅਗਰ 10 ਸਾਲ ਤੋਂ ਉੱਪਰ ਵਾਲਾ ਬੱਚਾ ਹੈ, ਨੋ ਡਾਊਟ ਇੰਟੈਲੀਜੈਂਟ ਹੈ, ਅੱਛੇ ਬੈਂਡ ਸਕੋਰ ਨੇ, then ਉਹ ਰਿਕੁਆਇਰਮੈਂਟ ਕੰਪਲੀਟ ਕਰ ਰਿਹਾ, ਉਹ ਆਪਣੇ ਫੁੱਲਫਿਲ ਕਰ ਰਿਹਾ ਗੈਪ ਜੋ ਹੈ ਉਹਦੇ ਕੋਲ, ਅਬ ਉਹ ਅਪਲਾਈ ਕਰ ਸਕਦੇ ਆ।
ਤੁਸੀਂ ਬੈਂਡ ਦੀ ਗੱਲ ਕੀਤੀ ਹੈ ਤਾਂ ਆਈਲਟਸ ਦੇ ਕਿੰਨੇ ਬੈਂਡ ਦੀ ਰਿਕੁਆਇਰਮੈਂਟ ਹੈ, ਕਿ ਬਿਨਾਂ ਆਈਲਟਸ ਤੋਂ ਵੀ ਬੱਚਾ ਜਾ ਸਕਦਾ ਹੈ?
USA ਇੱਕ ਇਹੋ ਜਿਹੀ ਕੰਟਰੀ ਹੈ ਜਿਹੜੀ ਵਿਦ ਔਰ ਵਿਦਆਊਟ ਆਈਲੈਟਸ ਦੋਨੋਂ ਕੰਡੀਸ਼ਨਾਂ ਨਾਲ ਕੰਟੀਨਿਊ ਹੁੰਦੀ ਹੈ। ਇੱਥੇ ਜ਼ਰੂਰੀ ਨਹੀਂ ਹੈ ਕਿ 7 ਬੈਂਡ ਵਾਲਾ ਬੱਚਾ, 5.5, 6 ਵਾਲਾ 6.5 ਵਾਲਾ ਬੱਚਾ ਜਾਏਗਾ। ਤੁਸੀਂ ਬਿਨਾਂ ਆਈਲੈਟਸ ਪੀਟੀਈ ਤੋਂ ਵੀ USA ਦੀ ਰਿਕੁਆਇਰਮੈਂਟ ਕੰਪਲੀਟ ਕਰ ਸਕਦੇ ਹੋ।
ਮਤਲਬ ਆਈਲਟਸ ਦੀ ਤੁਹਾਨੂੰ ਜ਼ਰੂਰਤ ਨਹੀਂ ਹੈ, ਪਰ ਇਹ ਤਾਂ ਸ਼ਰਤ ਹੋਊਗੀ ਕਿ ਬੱਚੇ ਨੂੰ ਇੰਗਲਿਸ਼ ਚੰਗੀ ਆਉਂਦੀ ਹੋਵੇ, ਕਿਉਂਕਿ ਅੱਗੇ ਉਹਨੇ ਇੰਟਰਵਿਊ ਦੇ ਵਿੱਚ ਜਾਣਾ ਹੈ।
ਨਹੀਂ ਨਹੀਂ ਨਹੀਂ, ਸ਼ਰਤ ਨਹੀਂ ਕੋਈ ਹੁੰਦੀ ਜੀ। ਬਸ ਜਿੱਦਾਂ ਕਈ ਬੱਚੇ ਇੰਟੈਲੀਜੈਂਟ ਹੁੰਦੇ ਨੇ, ਕਈ CBSE Punjab board ਦੇ, ਗੁੱਡ ਕਮਿਊਨੀਕੇਸ਼ਨ ਸਕਿੱਲਸ ਹੁੰਦੀਆਂ ਨੇ ਬੱਚੇ ਦੇ, ਉਹ ਮੈਟਰ ਕਰਦੀਆਂ ਨੇ।
ਕਮਿਊਨੀਕੇਸ਼ਨ ਸਕਿੱਲਸ ਚੰਗੀਆਂ ਹੋਣ।
ਐਮਬੈਸੀ ਆਫੀਸਰ ਨੇ ਨਹੀਂ ਦੇਖਣਾ ਕਿ ਤੁਹਾਡਾ is MR ਲੱਗਿਆ ਹੋਇਆ। Is MR ਲੱਗੇ ਹੋਏ ਨੂੰ ਨਹੀਂ ਦੇਖਣਗੇ, ਉਹ ਦੇਖਣਗੇ ਕਿ ਬੱਚਾ ਕਿੰਨਾ ਕੌਨਫੀਡੈਂਸ ਲੈਵਲ ਦੇ ਨਾਲ ਬੋਲ ਰਿਹਾ, ਕੀ ਬੋਲ ਰਿਹਾ, ਉਹ ਸਭ ਕੁਝ ਮੈਟਰ ਕਰਦਾ ਜੀ।
ਹਾਂ। ਅੱਛਾ, ਇਸ ਤੋਂ ਇਲਾਵਾ ਜੇ ਮੈਂ ਗੱਲ ਕਰਾਂ ਤਾਂ ਚਲੋ ਗੈਪ ਦੀ ਆਪਾਂ ਗੱਲ ਕਰ ਲਈ, ਇਸ ਤੋਂ ਇਲਾਵਾ ਜੇ ਬੱਚੇ ਦੀ ਆਈਲਟਸ ਦੀ ਵੀ ਜ਼ਰੂਰਤ ਨਹੀਂ ਹੈਗੀ, ਫੀਸ ਕਿੰਨੀ ਕੁ ਚਾਹੀਦੀ ਹੈ?
ਹਾਂਜੀ। ਦੇਖੋ, ਸਭ ਤੋਂ ਵੱਡੀ ਗੱਲ ਹੈ, ਪਲੱਸ ਪੁਆਇੰਟ ਹੈ USA ਦਾ ਕਿ USA ਦੇ ਵਿੱਚ ਫੀਸ ਆਫਟਰ ਵੀਜ਼ਾ ਜਾ ਰਹੀ ਹੈ। USA ਦੀ ਜਿਹੜੀ ਯੂਨੀਵਰਸਿਟੀ ਦੀ ਫੀਸ ਹੋਏਗੀ, ਉਹ ਆਫਟਰ ਵੀਜ਼ਾ ਜਾਏਗੀ।
ਮਤਲਬ ਬੱਚਾ ਤੁਹਾਡੇ ਕੋਲੇ ਜੇ ਆਂਦਾ ਹੈ ਤਾਂ ਤੁਸੀਂ ਉਸ ਤੋਂ ਫੀਸ ਆਫਟਰ ਵੀਜ਼ਾ ਲੈਂਦੇ ਹੋ?
ਹਾਂਜੀ। ਆਪਾਂ ਨਹੀਂ ਆਫਟਰ ਵੀਜ਼ਾ ਲੈਂਦੇ, USA ਹੀ ਆਫਟਰ ਵੀਜ਼ਾ ਫੀਸ ਲੈ ਰਿਹਾ ਜੀ। ਉਹ ਯੂਨੀਵਰਸਿਟੀ ਦੇ ਵਿੱਚ ਤੁਸੀਂ ਪਹਿਲਾਂ ਸਿਰਫ ਡਾਕੂਮੈਂਟ ਰਿਕੁਆਇਰਡ ਨੇ, ਉਸ ਤੋਂ ਬਾਅਦ ਜਿਹੜੀ ਫੀਸ ਹੈ ਤੁਹਾਡੀ ਆਫਟਰ ਵੀਜ਼ਾ ਜਾਏਗੀ।
ਅੱਛਾ।
ਜਿਸ ਦਿਨ ਪਾਸਪੋਰਟ ਤੇ ਵੀਜ਼ਾ ਸਟੈਂਪ ਹੋ ਕੇ ਆ ਗਿਆ, ਤਦ ਫੀਸ ਜਾਏਗੀ ਤੁਹਾਡੀ।
ਉਦੋਂ ਪਹਿਲਾਂ ਤੁਹਾਡੇ ਕੋਲੇ ਬੱਚੇ ਨੂੰ ਕਿੰਨੀ ਕੁ ਫੀਸ ਪੇ ਕਰਨੀ ਪਊਗੀ?
ਜਿਹੜਾ ਉਹਦਾ ਨਾਰਮਲ ਖਰਚਾ ਹੁੰਦਾ ਜੀ, SEVIS fees, embassy fees, offer letter fees,
ਹਾਂ, ਉਸ ਤੋਂ ਇਲਾਵਾ ਹੋਰ ਕੋਈ ਬੱਚੇ ਨੂੰ ਕੋਈ ਜ਼ਿਆਦਾ?
fund. ਬੱਚਾ ਫੰਡ ਦੀ ਰਿਕੁਆਇਰਮੈਂਟ ਕੰਪਲੀਟ ਕਰਕੇ ਆ ਰਿਹਾ ਤਾਂ ਬਹੁਤ ਵਧੀਆ ਗੱਲ ਹੈ ਜੀ।
ਅੱਛਾ, ਮੰਨ ਲਓ ਕਿਸੇ ਦੀ ਦੋ ਤਿੰਨ ਰਿਫਿਊਜ਼ਲ ਨੇ, ਮੰਨ ਲਓ ਇੱਕ ਰਿਫਿਊਜ਼ਲ ਹੈ, ਦੋ ਰਿਫਿਊਜ਼ਲ ਨੇ, ਉਹਨੂੰ ਅਸੈਪਟ ਕਰ ਰਿਹਾ ਯੂਐਸ?
USA ਤੋਂ ਰਿਫਿਊਜ਼ਲ ਦੀ, ਹਾਂਜੀ, ਅਗਰ ਦੇਖੋ
ਜੇ ਮੰਨ ਲਓ ਕਿਸੇ ਹੋਰ ਜਗ੍ਹਾ ਤੋਂ ਵੀ ਹੈ, ਆਸਟ੍ਰੇਲੀਆ ਤੋਂ ਰਿਫਿਊਜ਼ਲ ਹੈ, ਕੈਨੇਡਾ ਤੋਂ ਰਿਫਿਊਜ਼ਲ ਹੈ ਜਾਂ ਯੂਐਸ ਤੋਂ ਰਿਫਿਊਜ਼ਲ ਹੈ?
ਜ਼ਰੂਰ ਜੀ, ਜ਼ਰੂਰ। ਜਦੋਂ ਬੱਚਾ ਉਹਨਾਂ ਦੀ ਰਿਕੁਆਇਰਮੈਂਟ ਉਹਨਾਂ ਕੋਲ, ਦੇਖੋ, ਕੈਨੇਡਾ ਵਿੱਚ ਅਪਲਾਈ ਕੀਤਾ, ਉਹਨੇ ਆਪਣੇ ਬੇਸ ਤੇ ਅਪਲਾਈ ਕੀਤਾ ਹੋਇਆ, ਕੈਨੇਡਾ ਦੀ ਰਿਕੁਆਇਰਮੈਂਟ ਕੰਪਲੀਟ ਨਹੀਂ ਕਰ ਪਾਇਆ, ਹੁਣ USA ਨੇ ਉਹਨੂੰ ਅਪਰੋਚ ਕੀਤਾ ਹੈ। USA ਦੇ ਐਮਬੈਸੀ ਆਫੀਸਰ ਨੂੰ ਪਤਾ ਬੱਚਾ ਫੀਸ ਤਾਂ ਸਾਨੂੰ ਡਿਪੋਜ਼ਿਟ ਕਰਵਾ ਰਿਹਾ ਨਾ, ਉਹ ਕੋਈ ਮੈਟਰ ਨਹੀਂ ਕਰਦਾ ਚਾਹੇ ਤੁਸੀਂ ਕਿਸ ਤੋਂ ਵੀ ਰਿਫਿਊਜ਼ਲ ਹੋ।
ਬਿਲਕੁਲ।
ਔਰ ਇਹ ਵੀ ਬੱਚਿਆਂ ਨੂੰ ਵਹਿਮ ਰਹਿੰਦਾ ਹੈ ਕਿ USA ਤੋਂ ਇੱਕ ਵਾਰ ਰਿਫਿਊਜ਼ ਹੋ ਜਾਏ, ਦੁਬਾਰਾ USA visa ਨਹੀਂ ਦਿੰਦਾ। ਨਹੀਂ, ਐਮਬੈਸੀ ਆਫੀਸਰ ਤੁਹਾਨੂੰ ਰਿਫਿਊਜ਼ਲ ਟਾਈਮ ਕਹਿੰਦਾ, "Better luck next time."
ਹੂੰ
That means ਉਹ ਖੁਦ ਇਨਵਾਈਟ ਕਰ ਰਿਹਾ ਤੁਹਾਨੂੰ ਸੈਕਿੰਡ ਟਾਈਮ ਦੇ ਲਈ।
ਹੂੰ ਹੂੰ ਅੱਛਾ, ਇਹ ਚੀਜ਼ ਮੈਂਸ਼ਨ ਹੁੰਦੀ ਹੈ ਉਹਦੇ ਵਿੱਚ?
ਇਦਾਂ ਦੀ ਕੋਈ ਇਸ਼ੂ ਨਹੀਂ ਹੈ ਤੁਸੀਂ ਜੀ, ਉਹ ਤੁਹਾਨੂੰ ਜਦੋਂ ਕਹਿੰਦੇ ਨੇ ਕਿ "Sorry, better luck next time", ਅਗਰ ਤੁਸੀਂ ਐਲੀਜੀਬਲ ਨਹੀਂ ਹੋ ਤਾਂ ਤੁਹਾਨੂੰ ਖੁਦ ਹੀ ਬੋਲ ਦੇਗਾ।
ਮਤਲਬ ਤੁਹਾਡੀ ਡਾਕੂਮੈਂਟੇਸ਼ਨ ਦੇ ਵਿੱਚ ਕਿਤੇ ਨਾ ਕਿਤੇ ਕੋਈ ਕਮੀ ਰਹਿ ਗਈ, ਉਸ ਚੀਜ਼ ਨੂੰ ਸੁਧਾਰ ਕਰਕੇ ਤੁਸੀਂ ਦੁਬਾਰਾ ਆਪਣੀ ਫਾਈਲ ਲਗਾ ਸਕਦੇ ਹੋ।
ਹਾਂਜੀ ਜੀ ਜੀ ਜੀ।
ਹਾਂ, ਅੱਛਾ, ਇਸ ਤੋਂ ਇਲਾਵਾ ਜੇ ਮੈਂ ਗੱਲ ਕਰਾਂ, ਚਲੋ ਬੱਚੇ ਨੂੰ ਕਿੰਨੀ ਫੀਸ ਚਾਹੀਦੀ ਹੈ, ਮੰਨ ਲਓ ਉੱਥੇ ਜਾ ਕੇ ਵੀ ਪੇ ਕਰਨੀ ਹੈ ਜਾਂ ਇੱਥੋਂ ਵੀ ਪੇ ਕਰਨੀ ਹੈ, ਕਿੰਨੇ ਕੁ ਬੱਚਾ ਕਿੰਨੇ ਕੁ ਟਾਈਮ ਜਿਹੜਾ ਕਿੰਨੇ ਕੁ ਪੈਸਿਆਂ ਦਾ ਉਹ ਇੰਤਜ਼ਾਮ ਰੱਖੇ?
ਦੇਖੋ ਜੀ, ਪਹਿਲੀ ਗੱਲ ਤੇ ਕਿ ਜਿਹੜੀ ਫੀਸ ਦੀ ਰਹਿੰਦੀ ਹੈ, ਮੈਕਸਿਮਮ 10 ਤੋਂ 15 ਲੱਖ ਤੱਕ ਦੀ ਵੀ ਪਈਆਂ ਨੇ ਜੀ, 15 ਤੋਂ 20 ਲੱਖ ਤੱਕ ਦੀਆਂ ਵੀ ਪਈਆਂ ਨੇ।
ਹੂੰ ਹੂੰ ਹੂੰ
ਤੇ ਜਿਹੜੇ ਫੀਸਾਂ ਦਾ ਸਟਰਕਚਰ ਰਹੇਗਾ ਤੁਹਾਡਾ, ਅਪਰੋਕਸੀਮੇਟ ਕਹਿ ਸਕਦੇ ਹੁੰਦੇ ਆ ਕਿ ਜਦੋਂ ਵੀਜ਼ਾ ਅਪਰੂਵ ਹੋਣ ਤੋਂ ਬਾਅਦ ਬੱਚਾ ਜ਼ਰੂਰੀ ਵੀ ਨਹੀਂ ਹੈ ਕਿ ਉਹ ਇੱਕ ਸਾਲ ਦੀ ਫੀਸ ਡਿਪੋਜ਼ਿਟ ਕਰਵਾ ਕੇ ਜਾਵੇ।
ਹੂੰ ਹੂੰ
ਅਗਰ ਤੁਹਾਡੀ ਸਾਲ ਦੀ 15 ਲੱਖ ਫੀਸ ਹੈ, ਤਾਂ ਬੱਚੇ ਨੂੰ ਇਹ ਅਥਾਰਟੀ ਯੂਨੀਵਰਸਿਟੀ ਖੁਦ ਦਿੰਦੀ ਹੈ ਕਿ ਉਹ ਮਿਨੀਮਮ 6 ਮੰਥ ਦੀ ਰਿਕੁਆਇਰਮੈਂਟ ਕੰਪਲੀਟ ਕਰਕੇ ਆ ਸਕਦਾ।
ਹੂੰ ਹਾਂ, ਮਤਲਬ ਬੱਚਾ ਉਰੋਂ ਦੀ 7.5 ਲੱਖ ਰੁਪਇਆ ਪੇ ਕਰਕੇ, ਬਾਕੀ ਉਹਦੇ ਟਿਕਟ ਦੇ ਖਰਚੇ ਹੋ ਗਏ, ਐਮਬੈਸੀ ਫੀਸ ਹੋ ਗਈ ਜਾਂ ਜਿਹੜੀਆਂ ਹੋਰ ਫੀਸਾਂ, 10 ਕੁ ਲੱਖ ਰੁਪਏ ਦੇ ਵਿੱਚ ਬੱਚਾ ਬਾਹਰ ਪਹੁੰਚ ਸਕਦਾ।
ਹਾਂਜੀ। ਹੂੰ ਹੂੰ ਨਹੀਂ, ਇਹ ਜ਼ਰੂਰੀ ਵੀ ਨਹੀਂ ਕਿ 10 ਲੱਖ ਲੱਗੇ। ਬਹੁਤ ਸਾਰੀ ਯੂਨੀਵਰਸਿਟੀ ਦੀ ਰਿਕੁਆਇਰਮੈਂਟ ਹੈ। ਸਾਡੇ ਕੋਲ ਯੂਨੀਵਰਸਿਟੀ ਇੱਦਾਂ ਦੀਆਂ ਵੀ ਨੇ ਜਿਹੜੀਆਂ ਸਟੇਟ ਨੇ, ਜਿਹੜੀਆਂ ਕਹਿੰਦੇ ਨੇ ਕਿ ਬੱਚਾ ਇੱਕ ਵਾਰ USA ਪਹੁੰਚ ਕੇ ਡਾਇਰੈਕਟ ਮੈਨੂੰ ਡਿਪੋਜ਼ਿਟ ਕਰਵਾਵੇ।
ਸੋ ਸਟੇਟ ਦੀਆਂ ਵੀ ਅਜਿਹੀਆਂ ਯੂਨੀਵਰਸਿਟੀਜ਼ ਹੈਗੀਆਂ ਨੇ ਜਿੱਥੇ ਉਹ ਇਹ ਕਹਿੰਦੇ ਹੋਣ ਕਿ ਜਿਹੜਾ ਵੀਜ਼ਾ, ਜਿਹੜੀ ਫੀਸ ਹੈ ਉਹ ਆਫਟਰ ਵੀਜ਼ਾ ਹੈ?
ਜੀ, ਸਾਡੇ ਕੋਲ ਸਟੇਟ ਦੇ ਯੂਨੀਵਰਸਿਟੀਜ਼ ਨੇ।
ਕਿਹੜੀਆਂ ਕਿਹੜੀਆਂ, ਜੇ ਮੈਂ ਯੂਨੀਵਰਸਿਟੀਜ਼ ਦੀ ਗੱਲ ਕਰਾਂ?
ਦੇਖੋ, ਵਿਸਕੌਨਸਨ ਆ ਗਈ, ਮਿਲਵਾਕੀ ਵਾਲੀ, ਰੈਡਫੋਰਟ ਆ ਗਈ ਹੈ।
ਕਿਹੜੀ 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 ਜਗ੍ਹਾ ਤੇ ਨਹੀਂ ਹੈ?
ਪੈਂਸਿਲਵੇਨੀਆ ਦੇ ਵਿੱਚ ਹੈ ਜੀ।
ਅੱਛਾ।
ਪੈਂਸਿਲਵੇਨੀਆ ਦੇ ਵਿੱਚ ਬੱਚਿਆਂ ਦੀ ਪ੍ਰੈਫਰੈਂਸ ਹੁੰਦੀ ਹੈ ਕਿ ਮੈਂ ਇਸ ਏਰੀਆ ਦੇ ਵਿੱਚ ਕਰਨਾ, ਤਾਂ ਉਹਦੇ ਅਕੋਰਡਿੰਗ ਯੂਨੀਵਰਸਿਟੀਜ਼ ਹੁੰਦੀਆਂ ਨੇ। ਕਈ ਯੂਨੀਵਰਸਿਟੀਜ਼ ਕਹਿੰਦੀਆਂ ਨੇ ਕਿ ਫੀਸ ਦਾ ਸਟਰਕਚਰ ਵੀ ਦੇਖੋ ਤਿੰਨ ਟਾਈਪ ਦਾ ਹੁੰਦਾ ਹੈ। ਇੱਕ ਯੂਨੀਵਰਸਿਟੀਜ਼ ਕਹਿੰਦੀਆਂ ਨੇ ਕਿ ਪੂਰੀ ਫੀਸ ਸਾਡੇ ਕੋਲ ਆ ਕੇ ਡਿਪੋਜ਼ਿਟ ਕਰਵਾਓ, ਮਤਲਬ ਕਿ ਬੱਚਾ ਇੱਥੋਂ ਕੋਈ ਫੀਸ ਡਿਪੋਜ਼ਿਟ ਨਹੀਂ ਕਰਵਾ ਕੇ ਜਾਏਗਾ, ਸਾਰਾ ਉੱਥੇ ਜਾ ਕੇ ਕਰਵਾਏਗਾ।
ਮਤਲਬ ਸਾਰਾ ਉੱਥੇ ਜਾ ਕੇ ਕਰਾਉਣਾ।
ਇੱਕ ਯੂਨੀਵਰਸਿਟੀਜ਼ ਕਹਿੰਦੀ ਹੈ ਇਨਟੇਕ ਅਕੋਰਡਿੰਗ ਕਿ ਬੱਚਾ ਮੈਨੂੰ ਇਨਟੇਕ ਅਕੋਰਡਿੰਗ ਫੀਸ ਦੇ ਕੇ ਆਵੇ। ਮਿਨੀਮਮ 3 ਮੰਥ ਦਾ ਇਨਟੇਕ ਹੁੰਦਾ ਹੈ, ਦੋ ਤਿੰਨ ਇਨਟੇਕ ਹੁੰਦੇ ਨੇ, ਜੈਨ, ਮਈ ਔਰ ਸਤੰਬਰ। ਅਗਰ ਮੇਨ ਦੇਖਿਆ ਜਾਵੇ, ਰੋਲਿੰਗ ਇਨਟੇਕ ਨੇ USA ਦੇ ਵਿੱਚ, ਬਟ ਆਪਾਂ ਬੱਚਿਆਂ ਦੇ ਅਕੋਰਡਿੰਗ ਆ ਜਾਂਦੇ, ਇੰਸਟਾਲਮੈਂਟ ਹੋ ਜਾਂਦੇ ਆ।
ਮਤਲਬ ਇੰਸਟਾਲਮੈਂਟਸ ਹੋ ਜਾਂਦੀਆਂ ਨੇ, ਆਪਾਂ ਇਹ ਮੰਨ ਕੇ ਚੱਲ।
ਮਿਨੀਮਮ 3 ਮੰਥ ਦੀ ਤੁਸੀਂ ਫੀਸ ਡਿਪੋਜ਼ਿਟ ਕਰਵਾ ਕੇ ਜਾ ਸਕਦੇ ਹੋ ਜੀ ਉੱਥੇ। ਨੰਬਰ 2 ਕੀ ਕਹਿੰਦੇ, ਇੱਕ ਇਨੀਸ਼ੀਅਲ ਅਮਾਉਂਟ ਰੱਖ ਦਿੰਦੀਆਂ ਨੇ ਤੁਹਾਡੇ ਅੱਗੇ ਉਹ। ਜਿੱਦਾਂ ਮੈਕਨੀਜ਼ ਸਟੇਟ ਯੂਨੀਵਰਸਿਟੀ ਹੈ ਜੀ, ਇਹ ਲੂਸੀਆਨਾ ਦੇ ਵਿੱਚ ਹੈ, ਉਹ ਕਹਿੰਦੀ ਹੈ ਕਿ $1200 ਤੁਸੀਂ ਪੇ ਕਰਕੇ ਆ ਜਾਓ, ਜਸਟ ਮੈਨੂੰ ਡਾਊਨ ਪੇਮੈਂਟ, ਕਿ ਤੁਸੀਂ ਜਸਟ ਸਾਨੂੰ ਇੱਕ ਰਜਿਸਟ੍ਰੇਸ਼ਨ ਅਮਾਉਂਟ ਦੇ ਦਿਓ ਕਿ ਤੁਸੀਂ ਸਾਡੇ ਕੋਲ ਪਹੁੰਚ ਰਹੇ ਹੋ, ਕਿ ਤੁਸੀਂ ਸਾਡੇ ਕੋਲ ਆ ਕੇ ਸਾਡੀ ਫੀਸ ਕਰਾ ਰਹੇ ਹੋ ਕੰਟੀਨਿਊ, ਤਾਂ ਜੋ ਬੱਚੇ ਨੂੰ ਟਰੈਵਲ ਕਰਦੇ ਟਾਈਮ ਕੋਈ ਪ੍ਰੋਬਲਮ ਨਾ ਆਵੇ ਜੀ।
ਜਿਹਦਾ ਆਪਾਂ ਡਾਊਨ ਪੇਮੈਂਟ ਕਹਿ ਲਈਏ।
ਦੇਖੋ, ਬੱਚਾ ਕਹਿੰਦਾ ਕਿ ਨਹੀਂ, ਮੈਂ ਕੁਝ ਯੂਨੀਵਰਸਿਟੀ 'ਚ ਬੱਚੇ ਕਹਿੰਦੇ ਨੇ ਕਿ ਮੈਂ ਫੀਸ ਆਫਟਰ ਵੀਜ਼ਾ ਹੀ ਦੇਣੀ ਆ, ਬਟ ਉਹਦੀ ਰਿਕੁਆਇਰਮੈਂਟ ਕੰਪਲੀਟ ਕਰਨੀ ਪੈਂਦੀ ਹੈ। ਬੱਚਾ ਟਰੈਵਲ ਕਰਦਾ ਹੈ, ਕੱਲ੍ਹ ਨੂੰ ਇਮੀਗ੍ਰੇਸ਼ਨ 'ਚ ਕੋਈ ਦਿੱਕਤ ਨਾ ਆਵੇ। ਸੋ ਯੂਨੀਵਰਸਿਟੀ ਟੂ ਯੂਨੀਵਰਸਿਟੀ ਡਿਪੈਂਡ ਕਰਦਾ ਫੀਸ ਨੂੰ ਲੈ ਕੇ। ਕਈ ਯੂਨੀਵਰਸਿਟੀ ਆਫਟਰ ਵੀ ਸਾਰੀ ਰੀਚ ਤੇ ਲੈਂਦੀਆਂ ਨੇ ਫੀਸ, ਕਈ ਯੂਨੀਵਰਸਿਟੀ 6 ਮੰਥ ਜਾਂ 3 ਮੰਥ ਦੀ ਡਿਪੋਜ਼ਿਟ ਕਰਵਾ ਲੈਂਦੇ ਨੇ, ਕਈ ਇਨੀਸ਼ੀਅਲ ਅਮਾਉਂਟ ਲੈ ਲੈਂਦੀਆਂ ਨੇ। ਬਹੁਤ ਸਾਰੀ ਯੂਨੀਵਰਸਿਟੀ ਜਸਟ $50 ਵੀ ਲੈ ਕੇ ਆ ਜਾਂਦੇ ਨੇ, ਜਿੱਦਾਂ ਪ੍ਰੋਸਪੈਕਟ ਦੀ ਫੀਸ ਕਹਿ ਸਕਦੇ ਹੋ ਆਪਾਂ ਕਿ ਜਸਟ ਤੁਸੀਂ ਸਾਨੂੰ ਐਡਮਿਸ਼ਨ ਫੀਸ ਦਿਓ ਆਪਣੀ, 50 ਡਾਲਰ, $50 ਪੇ ਕਰਕੇ ਆ ਜਾਓ।
ਬਸ ਸਿਰਫ $50 ਦੇ ਵਿੱਚ।
ਜਿੱਦਾਂ ਹੁਣ ਗੈਨਨ ਯੂਨੀਵਰਸਿਟੀ ਹੈ, ਪ੍ਰਾਈਵੇਟ ਯੂਨੀਵਰਸਿਟੀ ਹੈ ਮਾਸਟਰਸ ਵਾਸਤੇ, ਉਹਦੀ ਇਨੀਸ਼ੀਅਲ ਅਮਾਉਂਟ ਕੀ ਹੈ? ਜਦੋਂ ਵੀਜ਼ਾ ਅਪਰੂਵ ਹੋ ਗਿਆ, ਸੈਕਿੰਡ ਡੇ ਮੇਲ ਆ ਜਾਂਦੀ ਹੈ ਸਾਡੇ ਕੋਲ ਕਿ ਵੀਜ਼ਾ ਕਾਪੀ ਅਸੀਂ ਫਾਰਵਰਡ ਕਰਦੇ ਹਾਂ ਕਿ ਆਫੀਸਰ, ਸਾਡਾ ਵੀਜ਼ਾ ਡਨ ਹੋ ਗਿਆ ਹੈ। ਤਾਂ ਉਹ ਕਹਿੰਦੇ ਕਿ ਤੁਸੀਂ ਮਿਨੀਮਮ 6, ਸੌਰੀ, 6000 ਦੀ ਤੁਸੀਂ ਫੀਸ ਡਿਪੋਜ਼ਿਟ ਕਰਾ ਦਿਓ।
ਹਾਂ,
ਬੱਚੇ ਨੂੰ ਡਾਇਰੈਕਟ ਮੈਸੇਜ ਪਹੁੰਚਾ ਦਿੰਦੀ ਹੈ, ਸਾਡੇ ਕੋਲ ਵੀ ਨਹੀਂ ਆਉਂਦਾ, ਬੱਚੇ ਕੋਲ ਡਾਇਰੈਕਟ ਮੈਸੇਜ ਪਹੁੰਚ ਜਾਂਦਾ।
ਅੱਛਾ,
ਉਹ ਇਨੀਸ਼ੀਅਲ ਡਿਪੋਜ਼ਿਟ ਮੰਗਦੇ ਆ ਜੀ। ਕੁਝ ਕੁ ਯੂਨੀਵਰਸਿਟੀਆਂ ਦੀ ਰਿਕੁਆਇਰਮੈਂਟ ਹੁੰਦੀ ਹੈ, ਆਪਣਾ ਆਪਣਾ ਸਟਰਕਚਰ ਹੈ ਜੀ।
ਮਤਲਬ ਹਰ ਇੱਕ ਯੂਨੀਵਰਸਿਟੀ ਦਾ ਆਪਣਾ ਆਪਣਾ ਅਲੱਗ-ਅਲੱਗ ਹਿਸਾਬ ਹੈ। ਹਾਂ, ਅੱਛਾ, ਇਸ ਤੋਂ ਇਲਾਵਾ ਜੇ ਮੈਂ ਗੱਲ ਕਰਾਂ ਕਿ ਕਿੰਨੇ ਟਾਈਮ ਦਾ ਵੀਜ਼ਾ ਲੱਗਦਾ, ਉਹਦੇ ਵਿੱਚ ਵਰਕ ਪਰਮਿਟ ਵੀ ਲੱਗਦਾ ਹੈ ਜਾਂ ਫਿਰ ਖਾਲੀ ਸਟੱਡੀ ਵੀਜ਼ਾ ਲੱਗਦਾ ਹੈ?
ਦੇਖੋ, USA ਦੇ ਵਿੱਚ ਇਹ ਪਲੱਸ ਪੁਆਇੰਟ ਹੈ ਜੀ, USA 5 year ਦਾ ਵੀਜ਼ਾ ਪਾਸਪੋਰਟ ਤੇ ਸਟੈਂਪ ਹੋ ਕੇ ਆਉਂਦਾ। ਤੁਸੀਂ ਦੇਖਿਆ ਹੋਵੇਗਾ ਕੈਨੇਡਾ ਦੇ ਵਿੱਚ, UK ਦੇ ਵਿੱਚ, ਆਸਟ੍ਰੇਲੀਆ ਦੇ ਵਿੱਚ ਜਿੰਨੇ ਟਾਈਮ ਦਾ ਸਟੱਡੀ ਪਰਮਿਟ ਹੈ, ਓਨੇ ਟਾਈਮ ਦਾ ਹੀ ਵੀਜ਼ਾ ਮਿਲਦਾ।
ਉਦੋਂ ਬਾਅਦ 'ਚ ਉੱਥੇ ਜਾ ਕੇ ਵਰਕ ਲੈਣਾ ਪੈਂਦਾ।
ਉੱਥੇ ਵਰਕ ਤੁਸੀਂ ਇੰਡੀਆ ਦੇ ਵਿੱਚ ਹੀ ਲੈ ਕੇ ਜਾਂਦੇ ਹੋ। ਇੱਥੇ USA ਦੇ ਵਿੱਚ ਕਈ ਸਾਰੇ ਬੱਚਿਆਂ ਦੇ, ਦੇਖੋ, ਇੰਟਰਵਿਊ ਦੇ ਵਿੱਚ ਵੀ ਹੁੰਦਾ, ਬੱਚੇ ਨੂੰ ਕੁਐਸਚਨਿੰਗ ਹੋ ਜਾਂਦੀ ਹੈ ਕਿ ਤੁਸੀਂ ਉੱਥੇ ਜਾ ਕੇ ਕੰਮ ਕਰ ਰਹੇ ਹੋ ਜਾਂ ਨਹੀਂ ਕਰੋਗੇ, ਤਾਂ ਬੱਚਾ ਕਹਿੰਦਾ ਨਹੀਂ ਕਰਦਾ।
ਹਾਂ।
ਇੱਕ ਸਰਵਿਸ ਫੀਸ ਹੁੰਦੀ ਹੈ ਜੀ USA ਦੇ ਵਿੱਚ, ਉਹ $350 ਫੀਸ ਵੀ ਹੁੰਦੀ ਹੈ ਪਹਿਲੇ। ਉਹ ਬੱਚੇ ਦੀ ਕੰਮ ਕਰਨ ਦੀ ਪਰਮਿਸ਼ਨ ਹੀ ਹੁੰਦੀ ਹੈ, ਉਹ ਕੰਮ ਕਰਨ ਦੀ ਪਰਮਿਸ਼ਨ ਹੈ। ਬੱਚਾ ਕਹਿੰਦਾ ਐਮਬੈਸੀ ਆਫੀਸਰ ਨੂੰ ਮੈਂ ਫੀਸ ਨਹੀਂ, ਉੱਥੇ ਕੰਮ ਨਹੀਂ ਜਾ ਕੇ ਸੌਰੀ ਕਰਨ ਲੱਗਿਆ, ਬਟ ਉਹ ਇਹ ਭੁੱਲ ਜਾਂਦਾ ਕਿ ਮੈਂ ਫੀਸ ਡਿਪੋਜ਼ਿਟ ਕਰਵਾਈ ਹੋਈ ਹੈ ਕੰਮ ਕਰਨ ਦੀ ਪਰਮਿਸ਼ਨ ਵਾਲੀ। ਕੰਮ ਕਰਨ ਦੀ permission as a student 20 to 25 hours, sorry, ਹੁੰਦੀ ਹੈ ਸਟੂਡੈਂਟ ਨੂੰ, ਜਿਹੜਾ ਕਿ ਉੱਥੇ ਜਾ ਕੇ ਕੰਮ ਕਰਦਾ। ਬਟ ਵੀਜ਼ਾ ਤੁਹਾਨੂੰ 5 ਸਾਲ ਦਾ, ਜਿਹੜਾ ਆਪਾਂ ਕਹਿੰਦੇ ਲੀਗਲੀ, ਇੱਕ ਲੀਗਲੀ ਜਿਹੜੀ USA ਦੀ ਗਵਰਨਮੈਂਟ ਦੇ ਰਹੀ ਹੈ।
ਉਦੋਂ ਬਾਅਦ ਜਾ ਕੇ ਫਿਰ ਉਹ ਵੱਧ ਵੀ ਜਾਂਦਾ।
ਤੇ ਉਹ ਸਰ ਡਿਪੈਂਡ ਕਰਦਾ ਜੀ, ਦੇਖੋ ਤੁਹਾਡੀ ਪ੍ਰੋਫਾਈਲ ਹੈ। ਕਈ ਬੱਚੇ ਜਾ ਕੇ ਉੱਥੇ ਆਪਣੇ, ਦੇਖੋ, ਬੈਚਲਰ ਕੀਤੀ ਹੈ ਤੁਸੀਂ, ਕੰਟੀਨਿਊ ਬੈਚਲਰ ਕਰਦੇ ਹੋ, ਤੁਸੀਂ ਅੱਛੀ ਕੰਪਨੀ ਨਾਲ ਟਾਈ ਅਪ ਕਰਦੇ ਹੋ, ਡਿਪੈਂਡ ਕਰਦਾ, ਪੁਆਇੰਟਸ ਬਣਦਾ ਹੈ।
ਮਤਲਬ ਬੱਚੇ ਤੋਂ ਬੱਚੇ ਦੇ ਉਹਦੇ ਕਿੰਨੇ ਪੁਆਇੰਟਸ ਬਣਦੇ ਨੇ।
ਦੇਖੋ, ਹੁਣ PR ਦੇ ਲਈ ਸਕੋਰ ਲੈਣ ਦੇ ਲਈ, ਸਿਬਿਲ ਸਕੋਰ ਬਣਾਉਣ ਦੇ ਲਈ ਜੇ ਆਪਾਂ ਦੇਖੀਏ ਕਿ ਪ੍ਰੋਫਾਈਲ ਬਣਦੀ ਹੈ, ਸਟੱਡੀ ਦੇ ਉੱਪਰ ਹੀ ਬਣਦੀ ਹੈ ਨਾ। ਹੁਣ ਉੱਥੇ ਜਾ ਕੇ ਬੱਚਾ ਕਿਵੇਂ ਕੀ ਕਰ ਰਿਹਾ ਜੀ, ਉਹ ਚੀਜ਼ ਤੇ ਮੈਟਰ ਹੈ। ਬਟ ਇੱਕ ਵਾਰ ਲਈ US ਦੇ ਲਈ USA ਤੁਹਾਨੂੰ 5 ਸਾਲ ਦਾ ਸਟੈਂਪ ਕਰਕੇ ਦਿੰਦਾ ਸੇਮ ਡੇ ਜਿਸ ਦਿਨ ਤੁਹਾਡੀ ਇੰਟਰਵਿਊ ਹੁੰਦੀ ਹੈ। ਹੁਣ ਸਟੱਡੀ ਚਾਹੇ ਤੁਹਾਡੀ 2 ਸਾਲ ਦੀ ਹੈ, ਚਾਹੇ ਤੁਹਾਡੀ 3 ਸਾਲ ਦੀ ਹੈ, ਚਾਹੇ 4 ਦੀ ਹੈ, ਚਾਹੇ 5 ਸਾਲ ਦੀ ਹੈ, ਵੀਜ਼ਾ 5 ਇਅਰ ਦਾ ਸਟੈਂਪ ਹੋ ਕੇ ਹੀ ਆਉਣਾ ਹੈ। ਮਤਲਬ ਤੁਹਾਡੇ ਕੋਲ ਲੀਗਲੀ ਪਰਮਿਸ਼ਨ ਹੈਗੀ ਹੈ ਕਿ ਤੁਸੀਂ 5 ਸਾਲ ਸਟੇ ਕਰ ਸਕਦੇ ਹੋ।
5 ਸਾਲ ਉੱਥੇ ਰਹਿਣਾ। ਅੱਛਾ, ਇਸ ਤੋਂ ਇਲਾਵਾ ਜੇ ਮੈਂ ਗੱਲ ਕਰਾਂ ਕਿ ਵੀਜ਼ਾ ਆਉਣ ਤੋਂ ਬਾਅਦ ਜੇ ਮੰਨ ਲਓ ਤੁਹਾਡੇ ਕੋਲੇ ਹੁਣ ਬੱਚਾ ਕੋਈ ਆਉਣਾ ਚਾਹੁੰਦਾ, ਮੰਨ ਲਓ ਕੋਈ ਬੜੀ ਦੂਰੋਂ ਆ ਰਿਹਾ ਹੈ, ਕੋਈ ਫਾਜ਼ਿਲਕਾ ਤੋਂ ਆ ਰਿਹਾ, ਚੰਡੀਗੜ੍ਹ ਇੱਥੇ ਤੁਹਾਡਾ ਆਫਿਸ ਹੈ, ਤਾਂ ਉਹ ਕਿਹੜੀ ਡਾਕੂਮੈਂਟੇਸ਼ਨ ਹੈ ਜਿਹੜੀ ਤੁਹਾਡੇ ਕੋਲੇ ਲੈ ਕੇ ਆਵੇ, ਕਿਹੜੇ ਪੇਪਰਸ ਨੇ ਜਿਹੜੇ ਇੱਕ ਵਾਰ ਚਾਹੀਦੇ ਨੇ ਬੱਚੇ ਨੂੰ?
ਹਾਂਜੀ। ਦੇਖੋ, ਮੈਨੂੰ ਬੱਚੇ ਦੇ ਸਟੂਡੈਂਟ ਦੇ, ਸੌਰੀ, ਅਕੈਡਮਿਕ ਡਾਕੂਮੈਂਟ ਚਾਹੀਦੇ ਨੇ, ਰਿਕੁਆਇਰਡ ਨੇ ਜਿਹੜੇ, ਕਿਉਂਕਿ ਦੇਖੋ ਅਸੀਂ ਫਾਲਤੂ ਡਾਕੂਮੈਂਟ ਨਹੀਂ ਲੈਂਦੇ, ਨਾ ਹੀ ਉਹ ਰਿਕੁਆਇਰਡ ਹੁੰਦੇ ਨੇ।
ਹਾਂ।
ਤੁਸੀਂ ਮੈਨੂੰ ਆਪਣੇ 10th onward ਜਿੰਨੇ ਵੀ ਜੋ ਵੀ ਤੁਸੀਂ ਸਟੱਡੀ ਕੀਤੀ ਹੋਈ ਆ, ਉਹ ਡਾਕੂਮੈਂਟ ਮੇਰੇ ਕੋਲ ਲੈ ਕੇ ਆਓ। ਪਲੱਸ ਆਪਣੀ ਆਈਲੈਟਸ ਪੀਟੀਈ ਹੈ ਅਗਰ, ਵੈਲ ਐਂਡ ਗੁੱਡ ਹੈ। ਅਗਰ ਆਈਲੈਟਸ ਪੀਟੀਈ ਨਹੀਂ ਹੈ ਤਾਂ ਵੀ ਕੋਈ ਇਸ਼ੂ ਨਹੀਂ ਹੈ, ਕਿਉਂਕਿ USA without IELTS ਆਪਣੀ ਪਹਿਲਾਂ ਗੱਲ ਹੋਈ ਹੈ ਜੀ। ਦੇਖੋ, ਬਾਕੀ 10ਵੀਂ, 12ਵੀਂ, ਗ੍ਰੈਜੂਏਟ, ਕੋਈ ਡਿਪਲੋਮਾ, ਕੋਈ ਡਿਗਰੀ, ਇਹੀ ਡਾਕੂਮੈਂਟ ਰਿਕੁਆਇਰਡ ਹੁੰਦੇ ਨੇ। ਇੱਥੇ ਕੋਈ ਇਹ ਕਹਿ ਸਕਦੇ ਹੋ ਕਿ ITR ਚਾਹੀਦੀਆਂ ਨੇ ਆਪਾਂ ਨੂੰ, ਕੋਈ CA report ਚਾਹੀਦੀ ਹੈ, ਇੱਦਾਂ ਦਾ ਕੁਝ ਵੀ ਨਹੀਂ ਚਾਹੀਦਾ। ਬੱਚਾ ਸਟੱਡੀ ਕਰਨ ਜਾ ਰਿਹਾ, ਮੈਨੂੰ ਸਿਰਫ ਸਟੱਡੀ ਡਾਕੂਮੈਂਟ ਰਿਕੁਆਇਰਡ ਨੇ ਬੱਚੇ ਦੇ।
ਅੱਛਾ, ਫੰਡ ਕਿੰਨੇ ਕੁ ਚਾਹੀਦੇ ਨੇ ਉਹਨਾਂ ਦੇ ਖਾਤੇ ਦੇ ਵਿੱਚ?
ਦੇਖੋ, ਵੈਸੇ ਤਾਂ ਥਰਡ ਪਾਰਟੀ ਅਸੈਪਟੇਬਲ ਕਰਦਾ USA, 2 ਦਿਨ ਪੁਰਾਣੇ ਵੀ ਕਰ ਲੈਂਦਾ। ਬੱਚਾ ਖੁਦ ਲੈ ਕੇ ਆ ਰਿਹਾ ਤਾਂ ਵੈਲ ਐਂਡ ਗੁੱਡ ਹੈ ਜੀ, ਬਹੁਤ ਵਧੀਆ ਗੱਲ ਹੈ।
ਥਰਡ ਪਾਰਟੀ ਵੀ ਸਭ।
ਥਰਡ ਪਾਰਟੀ ਅਸੈਪਟ ਕਰਦਾ USA। ਕਈ ਵਾਰ ਕੋਈ ਏਜੰਟ ਕਹਿ ਦਿੰਦੇ ਨੇ, ਨਹੀਂ ਜੀ, ਇਹ ਨਹੀਂ ਅਸੈਪਟ ਹੁੰਦਾ, ਇਹ ਨਹੀਂ ਹੁੰਦਾ। ਨਹੀਂ, USA ਖੁਦ ਬੋਲਦਾ ਹੈ ਕਿ ਤੁਸੀਂ ਆਪਣੀ ਫੈਮਿਲੀ ਚੋਂ ਮੰਮੀ, ਪਾਪਾ, ਚਾਚਾ, ਕਿਸੇ ਦਾ ਵੀ ਐਨੀਬਡੀ ABCD ਮੈਨੂੰ ਫੰਡ ਲੈ ਕੇ ਦਿਓ। ਜੈਨੂਅਨ ਫੰਡ ਦੇਣੇ ਚਾਹੀਦੇ ਨੇ, ਜੈਨੂਅਨ ਫੰਡ ਪਹਿਲੇ ਰਿਕੁਆਇਰਡ ਰੱਖਦਾ ਜੀ।
ਕਿੰਨੇ ਕੁ ਟਾਈਮ ਦੇ ਲਈ ਉਹ ਖਾਤੇ ਦੇ ਵਿੱਚ ਰਹਿਣੇ ਚਾਹੀਦੇ ਨੇ, ਕਦੋਂ ਕੁ ਬਾਅਦ 'ਚੋਂ ਉਹ ਯੂਜ਼ ਕਰ ਸਕਦੇ ਨੇ ਮਾਪੇ?
ਦੇਖੋ, ਬੱਚੇ ਦਾ ਜਦੋਂ ਵੀਜ਼ਾ ਡਨ ਹੋ ਗਿਆ, ਉਸ ਤੋਂ ਬਾਅਦ ਤਾਂ ਪੇਰੈਂਟਸ ਯੂਜ਼ ਕਰਨਗੇ, ਕਿਉਂਕਿ ਉਹ ਇੱਕ ਤਰ੍ਹਾਂ ਦੀ ਆਪਾਂ
ਇੱਕ ਵਾਰ ਵੀਜ਼ੇ ਤੱਕ ਹੈ, ਮਤਲਬ ਮਹੀਨੇ ਤੋਂ 2 ਮਹੀਨੇ ਦੇ ਲਈ ਉਹਨਾਂ ਨੂੰ ਕਿੰਨੇ ਕੁ ਫੰਡਸ ਦੇ
ਹਾਂ, ਤੁਸੀਂ ਇੱਕ ਵਾਰ ਲਈ ਮੰਨ ਕੇ ਚੱਲੋ ਕਿ ਯੂਨੀਵਰਸਿਟੀ ਟੂ ਯੂਨੀਵਰਸਿਟੀ ਰਿਕੁਆਇਰਡ ਹੈ ਜੀ। ਦੇਖੋ, ਹੁਣ ਮੈਂ ਯੂਨੀਵਰਸਿਟੀ ਮਿਨੀਮਮ 10 ਟੂ 12 ਲੱਖ ਤੋਂ ਲੈ ਕੇ 25 ਟੂ 30 ਲੱਖ ਤੱਕ ਚੱਲ ਜਾਂਦੇ ਆ ਜੀ ਫੰਡ।
ਮਿਨੀਮਮ ਟੂ ਮੈਕਸਿਮਮ ਜੇ ਆਪਾਂ ਗੱਲ ਕਰੀਏ, ਮਤਲਬ 10 ਤੋਂ 30 ਲੱਖ ਦੇ ਵਿੱਚ ਵਿੱਚ ਕਿੰਨਾ ਵੀ ਹੋ ਸਕਦਾ।
30 ਲੱਖ ਤੱਕ ਦੇ ਫੰਡ ਹੋ ਸਕਦੇ ਆ, ਕਿਉਂਕਿ ਅਗਰ ਫੀਸ 15 ਲੱਖ ਹੈ, ਹੁਣ ਆਪਾਂ ਨੇ ਯੂਨੀਵਰਸਿਟੀ ਨੂੰ ਦੱਸਿਆ ਕਿ ਸਾਡੇ ਕੋਲ ਤੁਹਾਨੂੰ ਅਪਰੋਚ ਕਰਨ ਦੇ ਲਈ ਅਵੇਲੇਬਲ ਬੈਲੈਂਸ ਹੈ, ਵੀ ਮੇਰੀ ਤੁਹਾਡੀ ਅਗਰ 12 ਲੱਖ ਫੀਸ ਹੈ ਤਾਂ ਮੈਂ ਤੁਹਾਨੂੰ 15 ਲੱਖ ਸ਼ੋ ਕਰ ਰਿਹਾ ਕਿ ਮੈਂ ਤੁਹਾਨੂੰ ਅਪਰੋਚ ਕਰ ਸਕਦਾ, ਤਾਂ ਉੱਥੇ ਆਪਾਂ 15 ਲੱਖ ਫੰਡ ਭੇਜਾਂਗੇ ਜੀ। ਹੁਣ ਯੂਨੀਵਰਸਿਟੀ ਅਗਰ 20 ਲੱਖ ਫੀਸ ਹੈ ਤਾਂ ਆਪਾਂ ਨੂੰ 25 ਲੱਖ ਫੰਡ ਭੇਜ ਦੇਵਾਂਗੇ, ਅਗਰ 25 ਹੈ ਤਾਂ ਉਹਨੂੰ 30 ਲੱਖ। ਉਹਦੀ ਰਿਕੁਆਇਰਮੈਂਟ ਕੰਪਲੀਟ ਕਰਨੀ ਆਪਾਂ ਯੂਨੀਵਰਸਿਟੀ ਦੀ, ਕਿਉਂਕਿ ਆਪਾਂ ਨਹੀਂ ਦੱਸਾਂਗੇ ਕਿ ਆਪਣਾ ਬੱਚਾ ਕਿ ਉਹ ਆਪਣੇ ਕੈਂਪਸ ਦੀ, ਆਪਣੀ ਬੁੱਕਸ ਦੀ, ਹੈਲਥ ਇੰਸ਼ੋਰੈਂਸ ਦੀ, ਸਭ ਕੁਝ ਦੀ ਰਿਕੁਆਇਰਮੈਂਟ ਕੰਪਲੀਟ ਕਰਵਾਉਂਦਾ ਨਾ USA।
ਬਿਲਕੁਲ। ਚਲੋ, ਸੋ ਮੈਨੂੰ ਲੱਗਦਾ ਕਿ ਮੇਰੇ ਤਾਂ ਸਾਰੇ ਸਵਾਲਾਂ ਦੇ ਜਵਾਬ ਜਿਹੜੇ ਮੈਨੂੰ ਲੱਗਦਾ ਕਿ ਬੱਚਿਆਂ ਨੂੰ ਜ਼ਰੂਰੀ ਨੇ, ਉਹ ਮਿਲ ਚੁੱਕੇ ਨੇ। ਜੇ ਤੁਸੀਂ ਵੀ ਕੋਈ ਗੱਲ ਦੱਸਣਾ ਚਾਹੁੰਦੇ ਹੋ, ਕੋਈ ਬੱਚਿਆਂ ਨੂੰ ਕੋਈ ਸੁਨੇਹਾ ਲਾਣਾ ਚਾਹੁੰਦੇ ਹੋ ਤਾਂ ਦੱਸ ਸਕਦੇ ਹੋ।
ਦੇਖੋ, ਮਈ ਇਨਟੇਕ ਆ ਰਿਹਾ ਜੀ ਇਸ ਤੋਂ ਬਾਅਦ, ਔਰ USA ਨੇ ਨਵੀਂ ਅਪਡੇਟ ਦਿੱਤੀ ਹੈ ਕਿ ਜਿੱਦਾਂ ਬਹੁਤ ਸਾਰੇ ਗਰਲਸ ਨੇ ਜਿਨ੍ਹਾਂ ਕੋਲ ਹੁਣ ਕੈਨੇਡਾ ਦੇ ਵਿੱਚ ਦੇਖੋ GIC double ਹੋ ਚੁੱਕੀ ਹੈ, 6 ਲੱਖ ਤੋਂ 12 ਲੱਖ ਹੋ ਚੁੱਕੀ ਹੈ, 12 ਲੱਖ ਫੀਸ ਹੋ ਚੁੱਕੀ ਹੈ ਉੱਥੇ। ਟੋਟਲ 24 ਲੱਖ ਫੀਸ ਮਿਲਾ ਕੇ, ਟਿਕਟ ਮਿਲਾ ਕੇ, ਮੈਡੀਕਲ ਖਰਚਾ ਮਿਲਾ ਕੇ 28 ਲੱਖ ਤੱਕ ਗੱਲ ਪਹੁੰਚ ਜਾਂਦੀ ਹੈ। ਬਟ USA ਇੱਕ ਐਦਾਂ ਦੀ ਕੰਟਰੀ ਹੈ ਜਿਹਦੇ ਲਈ ਤੁਹਾਨੂੰ ਮਿਨੀਮਮ ਅਮਾਉਂਟ ਪਹਿਲਾਂ ਕਹੀਏ 2 ਤੋਂ 2.5 3 ਲੱਖ ਤੱਕ ਦਾ ਖਰਚਾ ਹੈ। 28 ਲੱਖ ਤੇ 3 ਲੱਖ 'ਚ ਬਹੁਤ ਫਰਕ ਹੈ ਜੀ। ਜਿਨ੍ਹਾਂ ਦਾ ਬਜਟ ਨਹੀਂ ਹੈ, ਬੱਚੇ ਬਾਹਰ ਪੜ੍ਹਨ ਦੇ ਲਈ ਇੰਟਰਸਟਡ ਨੇ, ਸਪੈਸ਼ਲੀ USA ਜਾਣ ਦੇ ਲਈ ਨੇ, ਇੱਕ ਤਾਂ ਉਹਨਾਂ ਵਾਸਤੇ ਫਾਇਦੇ ਦੀ ਗੱਲ ਹੈ ਕਿ ਬਹੁਤ ਥੋੜੀ ਅਮਾਉਂਟ ਦੇ ਵਿੱਚ USA ਨੂੰ ਅਪਰੋਚ ਕਰ ਸਕਦੇ ਹੋ ਤੁਸੀਂ। ਫੀਸ ਵੀ ਆਫਟਰ ਵੀਜ਼ਾ ਹੈ। ਦੇਖੋ, ਫੀਸ ਜਾਣ ਤੋਂ ਪਹਿਲਾਂ ਤੁਸੀਂ ਅਮਾਉਂਟ, ਮਿਨੀਮਮ ਅਮਾਉਂਟ ਪੇ ਕਰਕੇ ਜਾਣੀ ਹੈ ਤਾਂ ਤੁਸੀਂ ਇੱਕ ਮੈਕਸਿਮਮ 10 ਲੱਖ ਦਾ ਖਰਚਾ ਮੰਨ ਕੇ ਚੱਲ ਸਕਦੇ ਹੋ ਵੀ 10 ਲੱਖ ਦਾ ਖਰਚਾ ਲੈ ਕੇ ਜਾ ਸਕਦੇ ਹੋ। ਨੰਬਰ 2 ਕੀ ਚੀਜ਼ ਹੈ ਜੀ, ਵਿਦਆਊਟ ਆਈਲੈਟਸ ਪੀਟੀਈ ਹੈ। ਇੰਟਰਵਿਊ ਦੀ ਪ੍ਰੈਪਰੇਸ਼ਨ ਸਾਡੇ ਐਕਸਪਰਟ ਕਰਵਾਉਣਗੇ ਤੁਹਾਨੂੰ। ਤੁਸੀਂ ਸਾਡੇ ਕੋਲ ਆਓ, ਅਸੀਂ ਤੁਹਾਡੀ ਕਲਾਸਿਸ ਕਰਵਾਵਾਂਗੇ ਤੁਹਾਨੂੰ, ਤੁਹਾਡੀ I-20 within 15 to 20 days ਲੈ ਕੇ ਆਵਾਂਗੇ। ਨੰਬਰ 2 ਕੀ ਚੀਜ਼ ਹੈ ਕਿ ਤੁਸੀਂ ਆਨਲਾਈਨ ਕੁਐਰੀਜ਼ ਕਰ ਸਕਦੇ ਹੋ ਸਾਡੇ ਨਾਲ। ਬੱਚਾ ਆਨਲਾਈਨ ਵੀ ਇੰਟਰਵਿਊ ਦੀ ਪ੍ਰੈਪਰੇਸ਼ਨ, ਜਿੱਦਾਂ ਦੂਰ ਵਾਲੇ ਸਟੂਡੈਂਟ ਨੇ, ਉਹ ਤੁਹਾਡੇ ਨਾਲ ਆਨਲਾਈਨ ਵੀ ਜੁੜ ਸਕਦੇ ਨੇ ਜੀ।
ਸੋ ਮੈਨੂੰ ਲੱਗਦਾ ਕਿ ਇਸ ਇੰਟਰਵਿਊ ਦੇ ਵਿੱਚ ਕਾਫੀ ਤੁਹਾਡੇ ਸਵਾਲਾਂ ਦੇ ਜਿਹੜੇ ਜਵਾਬ ਨੇ ਉਹ ਤੁਹਾਨੂੰ ਮਿਲ ਗਏ ਹੋਣੇ ਨੇ। ਤੇ ਜੇ ਤੁਹਾਨੂੰ ਇਹ ਇੰਟਰਵਿਊ ਚੰਗੀ ਲੱਗੀ ਹੋਵੇ, ਜੇ ਇਹਨਾਂ ਦੀਆਂ ਗੱਲਾਂ ਚੰਗੀਆਂ ਲੱਗੀਆਂ ਹੋਣ, ਤਾਂ ਤੁਸੀਂ ਇਹਨਾਂ ਦੇ ਆਫਿਸ ਵੀ ਆ ਸਕਦੇ ਹੋ। ਬਾਕੀ ਜੇ ਹੋਰ ਵੀ ਤੁਹਾਡੀਆਂ ਕੋਈ ਕੁਆਇਰੀਜ਼ ਨੇ, ਇਹਨਾਂ ਦੇ ਜਿਹੜੇ ਨੰਬਰ ਨੀਚੇ ਦਿੱਤੇ ਹੋਏ ਨੇ, ਉਹ 24/7 ਤੁਹਾਡੀਆਂ ਕੁਆਇਰੀਜ਼ ਸੁਣਨ ਦੇ ਲਈ ਚੱਲਦੇ ਨੇਗੇ। ਤੁਸੀਂ ਇਹਨਾਂ ਨੂੰ ਫੋਨ ਕਰਕੇ ਵੀ ਪੁੱਛ ਸਕਦੇ ਹੋ। ਜੇ ਹੋਰ ਵੀ ਤੁਹਾਡਾ ਕੋਈ ਸਵਾਲ ਹੈ, ਸਾਨੂੰ ਨੀਚੇ ਦਿੱਤੇ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਵੀ ਭੇਜ ਸਕਦੇ ਹੋ। ਉਸ ਦੇ ਵੀ ਜਵਾਬ ਅਸੀਂ ਫੇਰ ਇਹਨਾਂ ਤੋਂ ਜਾਂ ਕਿਸੇ ਤੋਂ ਲੈ ਕੇ ਤੁਹਾਡੇ ਤੱਕ ਜ਼ਰੂਰ ਪਹੁੰਚਾਵਾਂਗੇ। ਸੋ ਉਦੋਂ ਤੱਕ ਦੇ ਲਈ ਦੇਖਦੇ ਰਹੋ Rozana Spokesman. ਧੰਨਵਾਦ।